ਦੇਖੋ ਪੰਜਾਬ ਸਰਕਾਰ ਦਾ ਦਾਅਵਾ ਹੈ ਚੋਣਾਂ ਤੋਂ ਪਹਿਲਾਂ ਜੋ ਪੰਜਾਬ ਦੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਸਾਡੇ ਪਾਰਟੀ ਦੇ ਮੁਖੀ ਸ਼੍ਰੀ ਰਜਿੰਦਗੀਆ ਜੀ ਬਾਲ ਜੀ ਨੇ ਉਸ ਸਮੇਂ ਦੇ ਜਿਹੜੇ ਪ੍ਰਧਾਨ ਸੀ ਅੱਜ ਮੁੱਖ ਮੰਤਰੀ ਜੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਰਾ ਸਾਡਾ ਵਾਅਦਾ ਸੀ ਕਿ ਸਿੱਖਿਆ ਦੇ ਖੇਤਰ ਤੇ ਸਿਹਤ ਦੇ ਖੇਤਰ ਦੇ ਵਿੱਚ ਫੌਲੈਂਡ ਆਰਡਰ ਦੇ ਉੱਤੇ ਜੀ ਸਰਕਾਰ ਹੈ ਬਹੁਤ ਹਿੰਮਤ ਦੇ ਨਾਲ ਪੰਜਾਬ ਦੇ ਲੋਕਾਂ ਦੇ ਹੱਕਾਂ ਪ੍ਰਤੀ ਕੰਮ ਕਰੇਗੀ ਉਸ ਦੇ ਇਸ ਸਿੱਟੇ ਵਜੋਂ ਅਸੀਂ ਜਿਹੜਾ ਲਗਾਤਾਰ ਰੁਡੀ ਸਿੱਖਿਆ ਕ੍ਰਾਂਤੀ ਹੈ ਇਸ ਦੇ ਤਹਿਤ ਲੱਗੇ ਹੋਏ ਇੱਕ ਪ੍ਰੋਜੈਕਟ ਬਣਾ ਕੇ ਸਭ ਤੋਂ ਪਹਿਲਾ ਹੁੰਦਾ ਜਿੱਨਾਂ ਜਿਹੜੇ ਕਿਸੇ ਸਕੂਲਾਂ ਦੇ ਇਨਫਰਾਸਟ੍ਰਕਚਰ ਨਹੀਂ ਉਨੀ ਦੇਰ ਵਿਦਿਆਰਥੀ ਚੰਗੀ ਤਰ੍ਹਾਂ ਪੜ ਨਹੀਂ ਸਕਦੇ ਬੱਚੇ ਔਰ ਜਿਹੜੇ ਟੀਚਰ ਹੈ ਉਹਨਾਂ ਨੂੰ ਚੰਗੀ ਤਰ੍ਹਾਂ ਪੜਾ ਨਹੀਂ ਸਕਦੇ ਸਿੱਖਿਆ ਦੇ ਖੇਤਰ ਦੇ ਵਿੱਚ ਅਬ ਮੈਂ ਪਿੱਛੇ ਜਿਹੜਾ ਪ੍ਰਾਇਮਰੀ ਸਕੂਲ ਜਿਹੜਾ ਐਲੀਮੈਂਟਰੀ ਸਕੂਲ ਹੈ ਉਸ ਦਾ ਹੁਣੇ ਕਮਰਿਆਂ ਦਾ ਉਦਘਾਟਨ ਕਰਕੇ ਆਏ ਤਿੰਨ ਕਮਰੇ ਉਸੇ ਦਿੱਤੇ ਗਏ ਨੇ ਤਕਰੀਬਨ 25 ਲੱਖ ਰੁਪਇਆ ਉੱਥੇ ਦਿੱਤਾ ਹੈ ਔਰ ਸਾਰਾ ਸਕੂਲ ਜਿਹੜਾ ਉਹ ਏਸੀ ਕਰ ਦਿੱਤਾ ਗਿਆ। ਇਹ ਹੀ ਕਾਰਨ ਹੈ ਉੱਥੇ ਬੱਚੇ ਮੈਰਿਟ ਤੇ ਵੀ ਆਏ ਆ ਖੇਡਾਂ 'ਚ ਵੀ। ਉਹਨਾਂ ਨੇ ਕਾਫੀ ਨਾਮਣਾ ਖੱਟਿਆ। ਹੁਣ ਅਸੀਂ ਜਿਹੜਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈ ਮਾਰ ਰੋਡ ਤੇ ਗੱਲ ਉੱਥੇ ਖੜੇ ਆ। ਇੱਥੇ ਵੀ ਲਗਭਗ 10 ਲੱਖ ਰੁਪਇਆ ਹੁਣ ਦਿੱਤਾ ਗਿਆ ਜਿਹਦੇ 'ਚ ਕਮਰਿਆਂ ਦੀ ਬੰਤਰ ਹੋਏਗੀ ਔਰ 6 ਇੱਕ ਇੱਕ ਤੇ ਗਰਾਊਂਡ ਬਣਾਉਣ ਵਾਸਤੇ ਇਹਨਾਂ ਨੇ ਡਿਮਾਂਡ ਕੀਤੀ ਸੀ। 6 ਲੱਖ ਰੁਪਇਆ ਪਲੈਨਿੰਗ ਬੋਰਡ ਤੋਂ ਮੇਰੇ ਨਾਲ ਖੜੇ ਨੇ ਸਾਡੇ ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨ ਉਹ ਵੀ ਪੇਜ ਦਿੱਤਾ ਗਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਨੀਡ ਨੇ ਇਹ ਸਕੂਲ ਦੀਆਂ ਬੱਚੀਆਂ ਸੀ ਤੁਸੀਂ ਦੇਖ ਕੇ ਆਏ ਹੋ ਇਹਨਾਂ ਨੇ ਪੰਜਾਬ ਦੀ ਲੀਗ ਦੇ ਵਿੱਚ ਫਰਸ ਕੁਇਸ਼ਨ ਸੈਕੰਡ ਕੁਇਸ਼ਨ ਖੇਡਾਂ 'ਚ ਹਾਸਲ ਕੀਤੀ ਹੈ ਔਰ ਐਜੂਕੇਸ਼ਨ ਦੇ ਖੇਤਰ 'ਚ ਵੀ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ ਇਹ ਸਕੂਲ ਦੇ ਜਿਹੜੇ ਪ੍ਰਿੰਸੀਪਲ ਸਰ ਕੁਲਵਿੰਦਰ ਸਿੰਘ ਬੜੀ ਮਿਹਨਤ ਕਰ ਰਹੇ ਨੇ ਸਰ ਗੁਰਮੀਤ ਸਿੰਘ ਜੀ ਇਹ ਸਾਰੇ ਇੱਕ ਟੀਮ ਹੈ ਜੰਨਾ ਚਿਰ ਅਧਿਆਪਕਾਂ ਦੀ ਟੀਮ ਛੇ ਤਰੀਕੇ ਨਾਲ ਨਹੀਂ ਚਲਦੀ এডਿਕੇਸ਼ਨ ਦਾ ਸੁਧਾਰ ਨਹੀਂ ਕੀਤਾ ਜਾ ਸਕਦਾ ਮੈਨੂੰ ਮਾਣ ਹੈ ਇਸ ਗਲਤੀ ਮੇਰੇ ਆਪ ਦੇ ਹਲਕੇ ਦੇ ਵਿੱਚ ਜਿੰਨੇ ਵੀ ਸਕੂਲ ਨੇ ਸਾਰੇ ਅਧਿਆਪਕ ਜਿਹੜੇ ਐ ਉਹ ਇੱਕ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਿੱਖਿਆ ਕ੍ਰਾਂਤੀ ਦੀ ਲੱਗੇ ਹੋਏ ਐ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਐ ਉਹ ਜੋ ਲੋਕਾਂ ਨੇ ਆਸ ਕੀਤੀ ਸੀ ਕਿ ਇੱਕ ਮੌਕਾ ਅਰਵਿੰਦ ਕੇਜਰੀਵਾਲ ਨੂੰ ਇੱਕ ਮੌਕਾ ਭਗਵੰਤ ਸੇਵਾਣ ਨੂੰ ਤੇ ਹੋਰ ਜਿਹੜੇ ਬਹਿਦੇ ਇੱਕ ਮੌਕਾ ਲੈਣ ਵਾਸਤੇ ਕੀਤੇ ਸੀ ਐਜੂਕੇਸ਼ਨ ਦੇ ਖੇਤਰ ਸੇ ਦੇ ਖੇਤਰ ਦੇ ਵਿੱਚ ਅਸੀਂ ਉਹਨਾਂ ਨੂੰ ਪੂਰੇ ਕਰਨ ਤੇ ਲੱਗੇ ਰਹੇ ਹਾਂ ਔਰ ਪੂਰੇ ਹੋ ਕੇ ਰਹਿਣਗੇ ਲੋਕਾਂ ਦੀਆਂ ਆਸਾਂ ਨੂੰ ਪੂਰੀ ਤਰ੍ਹਾਂ ਸਨੈਕਟ ਹੈ